सर, सबसे बड़ा विवाद अभी दरिया का चल रहा है, उसको लेके क्या कहेंगे, क्योंकि बड़ा माहौल उधर बना हुआ है।
ਉੱਥੇ ਦਰਿਆ ਦਾ ਜਿਹੜਾ ਬੁੱਢੇ ਨਾਲੇ ਦਾ ਪਾਣੀ ਹੈ, ਸਤਲੁਜ ਚ ਪੈਂਦਾ ਹੈ, ਉਹਦੇ ਕਰਕੇ ਅੱਜ ਬਾਪੂ ਤਰਸੇਮ ਸਿੰਘ ਜੀ ਵੀ ਗਏ ਸੀ, ਉਹਨਾਂ ਨੂੰ ਵੀ ਅਰੈਸਟ ਕਰ ਲਿਆ ਹੈ। ਹੋਰ ਜਿੰਨੇ ਵੀ ਪ੍ਰੋਟੈਸਟ ਕਰਦੇ ਸੀ, ਸਾਰਿਆਂ ਨੂੰ ਰਾਤ ਨੂੰ ਅਰੈਸਟ ਕਰ ਲਿਆ, ਕਿਸੇ ਨੂੰ ਰਾਹ 'ਚ ਅਰੈਸਟ ਕਰ ਲਿਆ। ਜਿਹੜੇ ਤਾਂ ਮਤਲਬ ਪਾਣੀ ਦੇ ਵਿੱਚ ਗੰਦਾ ਪਾਣੀ ਗੇਰਦੇ ਆ ਨਾਲੇ ਦਾ, ਉਹ ਬੰਦਿਆਂ ਨੂੰ ਤਾਂ ਨਹੀਂ ਕੋਈ ਕਾਰਵਾਈ, ਨਾ ਉਹਨਾਂ ਨੂੰ ਉੱਥੇ ਅਰੈਸਟ ਕੀਤਾ ਹੈ। ਜਿਹੜੇ ਗੰਦਾ ਪਾਣੀ ਨੂੰ ਗੰਦਾ ਕਰ ਰਹੇ ਹੈ, ਉਹਨਾਂ ਨੂੰ ਅਲਾਉ ਕਰਤਾ ਉੱਥੇ ਬਈ ਸੈਮੀਨਾਰ ਕਰਨਾ ਜਾਂ ਜੋ ਵੀ ਗੈਦਰਿੰਗ ਕਰਨੀ। ਤੇ ਜਿਹੜੇ ਰੋਕਦੇ ਆ ਬਾਈ ਜੀ ਵੀ ਆ ਪਾਣੀ ਅਸੀਂ ਪੀਂਦੇ ਆ, ਇਸ ਗੰਦੇ ਪਾਣੀ ਕਰਕੇ ਡਾਈ ਦੀਆਂ ਪਾਣੀ ਗਿਰਦਾ ਹੈ ਵਿੱਚ, ਬਹੁਤ ਫੈਕਟਰੀਜ਼ ਦਾ ਪਾਣੀ ਗਿਰਦਾ ਹੈ, ਬਈ ਉਹਦੇ ਵਾਸਤੇ ਕੈਂਸਰ ਦਾ ਰੋਗ ਹੁੰਦਾ ਹੈ, ਸਭ ਤੋਂ ਵੱਡੀ ਜਿਹੜੀ ਬਿਮਾਰੀ ਹੈ। ਤੇ ਜਿਹੜੇ ਤਾਂ ਉਹਨੂੰ ਰੋਕਣਾ ਚਾਹੁੰਦੇ ਆ, ਉਹਨਾਂ ਨੂੰ ਉਹ ਅਰੈਸਟ ਕਰ ਲਿਆ।
तो क्या करना चाहोगे जिस तरीके से ये घटना घटी है, क्योंकि ये मुद्दा कई बार उठाया गया है और एक बार तो पंजाब के मुख्यमंत्री जी ने खुद उसका पानी भी पीकर देखा, बताया कि पानी साफ है। तो ये जो समस्या है, इसे कैसे समाधान कैसे होगा?
ਇਹਦਾ ਜੀ ਐਵੇਂ ਹੈ ਵੀ ਇਹ ਤਾਂ ਸੈਂਟਰ ਗਵਰਨਮੈਂਟ ਨੂੰ ਜਾਂ ਸਟੇਟ ਗਵਰਨਮੈਂਟ ਨੂੰ ਚਾਹੀਦਾ ਸਪੈਸ਼ਲ ਪ੍ਰੋਜੈਕਟ ਲਿਆਉਣਾ ਉਹਦਾ, ਬਈ ਉਹ ਪਾਣੀ ਨੂੰ ਸਾਫ਼ ਕਰਕੇ ਤੇ ਜਿਵੇਂ ਬੀ ਗ੍ਰੇਡ ਦਾ ਵਾਟਰ ਆਉਂਦਾ ਹੈ, ਜਿਵੇਂ ਕੱਪੜੇ ਧੋਣ ਵਾਸਤੇ ਜਾਂ ਫੈਕਟਰੀਜ਼ ਦੇ ਵਿੱਚ ਕਿਸੇ ਹੋਰ ਪਰਪਸ ਵਾਸਤੇ, ਡੰਗਰਾਂ ਨੂੰ ਨਵਾਉਣ ਵਾਸਤੇ, ਐਵੇਂ ਦਾ ਕੁਝ ਨਾ ਕੁਝ ਪ੍ਰੋਜੈਕਟ, ਮਤਲਬ ਉਵੇਂ ਦੀ ਸਪਲਾਈ ਦੇਣੀ ਚਾਹੀਦੀ ਹੈ।
एक सवाल आपसे पूछना चाहूँगा मैं, अभी संसद भवन चल रहा है और संसद भवन शुरू होते ही स्थगित हो जाता है। ऐसे में तमाम पंजाब के 13 की 13 लोकसभा सीट से तमाम सांसद आते हैं, मगर एक सांसद जो कि अभी सलाखों के पीछे है, वो अपनी आवाज़, अपने संसदीय क्षेत्र की आवाज़ संसद भवन में नहीं उठा पा रहे। किस तरीके से देखते हैं? मैं अमृतपाल जी की बात कर रहा हूँ।
ਅਸੀਂ ਜੀ ਟਾਈਮ ਮੰਗਿਆ ਸੀ ਹੁਣ ਵੀ ਮਿਲਣ ਵਾਸਤੇ। ਐਕਚੁਅਲੀ ਨਾ ਥੋੜਾ ਜਿਹਾ ਟਾਈਮ ਨਹੀਂ ਸਾਨੂੰ ਮਿਲ ਰਿਹਾ, ਤੇ ਅਸੀਂ ਟਾਈਮ ਮੰਗਿਆ ਸੀ ਸਪੀਕਰ ਤੋਂ, ਸਪੀਕਰ ਸਾਹਿਬ ਤੋਂ ਟਾਈਮ ਮੰਗਿਆ ਸੀ ਬਈ ਅਸੀਂ ਉਹਨਾਂ ਤੋਂ ਗੱਲ, ਉਹਨਾਂ ਨੂੰ ਗੱਲ ਕਹਿਣੀ ਸੀ ਬਈ ਦੇਖੋ ਜੀ, ਜਿਹੜਾ ਮੈਂਬਰ ਪਾਰਲੀਮੈਂਟ ਹੈ ਉਹਨੂੰ ਐਟਲੀਸਟ ਤੁਸੀਂ ਕਹਿ ਲਓ ਬਈ ਸੈਸ਼ਨ ਅਟੈਂਡ ਕਰਨ ਦਾ ਤਾਂ ਕਰਨ ਦੇਣਾ ਚਾਹੀਦਾ ਹੈ। ਤੇ ਵੈਸੇ ਵੀ ਦੇਖੋ, ਵੈਸੇ ਤਾਂ ਉਹਨੂੰ ਰਿਲੀਜ਼ ਹੀ ਕਰਨਾ ਚਾਹੀਦਾ। ਉਹਨਾਂ ਤੇ ਕੋਈ ਇੰਨੇ ਗੰਭੀਰ ਜਿਹਨੂੰ ਕਹੀਦਾ ਵੀ ਚਾਰजेस ਨਹੀਂ ਹੈ, ਕੋਈ ਐਸੀ ਗੱਲ ਨਹੀਂ ਹੈ, ਸਰਕਾਰ ਨੂੰ ਛੱਡ ਦੇਣਾ ਚਾਹੀਦਾ ਹੈ। ਤੇ ਪਰ ਜੇ ਨਹੀਂ ਵੀ, ਮਤਲਬ ਚਾਹੇ ਉਹ ਅੰਦਰ ਵੀ ਹੈ, ਜਿੰਨੀ ਦੇਰ ਕੇਸ ਦੀ ਪ੍ਰੋਸੀਡਿੰਗ ਚੱਲਦੀ ਪਈ ਹੈ ਉਨੀ ਦੇਰ ਉਹਨਾਂ ਨੂੰ ਸੈਸ਼ਨ ਅਲਾਉ ਕਰਨ ਦੀ ਪਰਮਿਸ਼ਨ ਦੇਣੀ ਚਾਹੀਦੀ ਹੈ,
ताकि वो अपने संसदीय क्षेत्र में आकर अपना जो फर्ज है उसको निभा सके, जनता ने जो उन्हें वोट दिया है, चुना है, आखिर वो बात, वो मुद्दा उठा सके।
ਹਾਂਜੀ, ਬਹੁਤ ਕੁਝ। ਹਾਂਜੀ ਹਾਂਜੀ, ਬਿਲਕੁਲ, ਕਿਉਂਕਿ ਦੇਖੋ ਹੁਣ ਮੈਂ ਜਾਂਦਾ ਪਿੰਡਾਂ ਦੇ ਵਿੱਚ, ਸਾਡਾ ਲੱਗਦਾ ਏਰੀਆ ਨਾਲ ਦੀ ਨਾਲ ਹੀ ਹੈ, ਤੇ ਉੱਥੇ ਨਾ ਬਹੁਤ ਪ੍ਰੋਬਲਮ ਹੈ, ਜਿਵੇਂ ਪਾਣੀਆਂ ਦੀ ਬਹੁਤ ਪ੍ਰੋਬਲਮ ਹੈ, ਬਹੁਤ ਕੁਝ ਹੈ। ਕਿਉਂਕਿ ਮੈਂ ਫੀਲ ਕਰਦਾ ਵੀ ਜਿਵੇਂ ਦਾ ਮੇਰਾ ਏਰੀਆ, ਜਿੱਦੀਆਂ ਡਿਮਾਂਡਸ ਹੈ, ਉਵੇਂ ਦੀਆਂ ਉੱਥੇ ਹੈ ਹੋਣਗੀਆਂ, ਤੇ ਉਹ ਸਰਕਾਰ ਨੂੰ ਛੱਡਣਾ ਚਾਹੀਦਾ ਹੈ।
अच्छा, एक सवाल पूछना चाहूंगा आपसे, कल जो हुआ श्री अकाल तख्त साहिब के सामने बड़े बड़े दिग्गज नेता शिरोमणि अकाली दल के पहुंचे, उनको सजा भी सुनाई गई, धार्मिक सजा सुनाई गई, आज वो सेवा सत्कार करते हुए भी नजर आ रहे हैं। सरबजीत खालसा किस तरीके से देखते हैं जो लोग धर्म को लेकर इस तरीके की टिप्पणी देते हैं, बयानबाजी देते हैं, बाद में उनकी सजा उनको इस तरीके से मुकर्रर की जाती है?
ਸਭ ਤੋਂ ਪਹਿਲਾਂ ਤਾਂ ਮਤਲਬ ਜੋ ਮੈਂ ਦੇਖੋ ਅਕਾਲ ਤਖਤ ਸਾਹਿਬ ਦਾ ਸਤਿਕਾਰ ਹੈ, ਬਹੁਤ ਵੱਡਾ ਰੁਤਬਾ ਹੈ ਜਥੇਦਾਰ ਜੀ ਦਾ ਵੀ, ਪਰ ਮੈਂ ਸਮਝਦਾ ਵੀ ਇਹਨਾਂ ਨੂੰ ਸਿਆਸੀ ਸਜ਼ਾ ਵੀ ਮਿਲਣੀ ਚਾਹੀਦੀ ਸੀ, ਕਿਉਂਕਿ ਇਹ ਜੋ ਵੀ ਹੋਇਆ ਹੈ ਇਹ ਸਿਆਸੀ ਅਹੁਦੇ ਤੇ ਰਹਿਣ ਸਮੇਂ ਹੋਇਆ ਹੈ ਨਾ, ਵੀ ਸਿਆਸਤ ਦਾ ਇਹਦੇ ਵਿੱਚ ਰੋਲ ਹੈ, ਕਿਉਂਕਿ ਉਹ ਇਨ ਪਾਵਰ ਸੀਗੇ, ਪਾਵਰ ਦੇ ਵਿੱਚ ਹੀ ਰਹਿ ਕੇ ਹੋਇਆ ਹੈ। ਬਾਕੀ ਜੋ ਵੀ ਦੇਖੋ ਉਹਨਾਂ ਨੇ ਗੁਨਾਹ ਕੀਤੇ ਹੈ ਤੇ ਸਾਰੇ ਉਹ ਮੰਨ ਗਏ ਉੱਥੇ, ਤੇ ਮੈਂ ਸਮਝਦਾ ਬਈ ਜਥੇਦਾਰ ਸਾਹਿਬ ਨੇ ਤਾਂ ਜਿਹੜੀ ਸਜ਼ਾ ਦੇਣੀ ਸੀ ਜਾਂ ਕਰਨਾ ਸੀ ਕਰ ਲਿਆ, ਬਈ ਹੁਣ ਇਹ ਲੋਕਾਂ ਤੇ ਹੈ ਡਿਪੈਂਡ ਕਿ ਲੋਕੀ ਹਲੇ ਵੀ ਇਹਨਾਂ ਨੂੰ ਚਾਹੁੰਦੇ ਆ, ਹਲੇ ਵੀ ਵੋਟ ਪਾਉਣਗੇ।
वही सवाल था कि क्या अब उनकी राजनीति बची है, पॉलिटिकल करियर उनका कैसा है?
ਜਾਂ ਇਹਨਾਂ ਉਹਨਾਂ ਦਾ ਪੋਲੀਟੀਕਲ ਕੈਰੀਅਰ ਤਾਂ ਵੈਸੇ ਵੀ ਡਾਊਨਫਾਲ ਸੀਗਾ, ਹੁਣ ਨਹੀਂ ਜਿੱਤ ਰਹੇ ਸੀ। ਹੁਣ ਮੈਂ ਸਮਝਦਾ ਹਾਂ ਬਈ ਰਹਿੰਦਾ ਖੁੰਦਾ ਫੈਸਲਾ ਲੋਕਾਂ ਦੇ ਹੱਥ 'ਚ ਹੈ। ਬਈ ਹੁਣ ਵੀ ਮੈਂ ਸਮਝਦਾ ਵੀ ਲੋਕਾਂ ਨੂੰ ਹੁਣ ਸਮਝਣਾ ਚਾਹੀਦਾ ਹੈ, ਜਾਗ ਜਾਣਾ ਚਾਹੀਦਾ ਹੈ। ਸਾਰਾ ਕੁਝ ਉਹ ਕਨਫੈਸ ਕਰ ਗਏ, ਅਸੀਂ ਗੋਲੀਆਂ ਵੀ ਚਲਵਾਈਆਂ, ਅਸੀਂ ਜਿਨ੍ਹਾਂ ਨੇ ਪੰਜਾਬ ਦੇ ਮੁੰਡਿਆਂ ਦਾ ਕਤਲੇਆਮ ਕੀਤਾ ਉਹਨਾਂ ਨੂੰ ਤਰੱਕੀਆਂ ਦਿੱਤੀਆਂ ਐ, ਉਹਨਾਂ ਨੂੰ ਟਿਕਟਾਂ ਵੀ ਦਿੱਤੀਆਂ, ਸੌਦਾ ਸਾਧ ਨੂੰ ਅਸੀਂ ਬਚਾਇਆ, ਸਾਰਾ ਕੁਝ ਅਸੀਂ ਕੀਤਾ, ਉਹਨੂੰ ਮਾਫੀ ਅਸੀਂ ਦਵਾਈ। ਮਤਲਬ ਮੈਂ ਕੀ ਕੀ ਦੱਸਾਂ, ਜੋ ਲੋਕੀ ਗੱਲਾਂ ਕਰਦੇ ਸੀ ਤੇ ਬਾਦਲ ਸਾਹਿਬ ਦੇ ਸਪੋਰਟਰ ਨਹੀਂ ਮੰਨਦੇ ਸੀ, ਉਹ ਕਹਿੰਦੇ ਸੀ ਇਹ ਸਭ ਝੂਠ ਹੈ, ਫੈਲਾਈਆਂ ਹੋਈਆਂ ਗੱਲਾਂ ਹੈ, ਉਹ ਅੱਜ ਸੁਖਬੀਰ ਸਿੰਘ ਬਾਦਲ ਨੇ ਕਨਫੈਸ ਕਰਕੇ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਤਾ। ਮੈਂ ਕਹਿੰਦਾ ਵੀ ਹੁਣ ਉਹਦੇ ਜਿਹੜੇ ਸਪੋਰਟਰ ਸੀ, ਹਮਾਇਤੀ ਆ, ਉਹਨਾਂ ਕੋਲ ਵੀ ਕਹਿਣ ਨੂੰ ਕੁਝ ਨਹੀਂ ਬਚਿਆ। ਤੇ ਹੁਣ ਲੋਕਾਂ ਨੂੰ ਸਮਝਣਾ ਚਾਹੀਦਾ ਹੈ, ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਜਾਗ ਜਾਣਾ ਚਾਹੀਦਾ ਹੈ। ਜੇ ਹਾਲ ਵੀ ਇਹਨਾਂ ਨੂੰ ਵੋਟ ਪਾਉਣਗੇ, ਫਿਰ ਮੈਂ ਨਹੀਂ ਸੋਚਦਾ ਵੀ ਸਾਨੂੰ ਪੰਥ ਨੂੰ ਕੋਈ ਬਚਾ ਸਕਦਾ। ਫਿਰ ਤਾਂ ਪੰਥ ਸਾਡਾ ਕੱਲ ਵੀ ਡੁੱਬਿਆ ਤੇ ਅੱਜ ਵੀ ਡੁੱਬਿਆ।
एक सवाल और पूछूंगा आपसे, आपने पंथ का जिक्र किया, प्रकाश सिंह बादल, स्वर्गीय प्रकाश सिंह बादल जो आज हमारे बीच में नहीं है, श्री अकाल तख्त साहिब ने उनको एक समय में फकरे कौम खिताब दिया था।
ਕੌਮ ਦਿਆ ਤਾਂ
आज उसी अकाल तख्त साहिब ने, श्री अकाल तख्त साहिब ने वो फकरे कौम खिताब वापस ले लिया।
ਕੌਮ ਉਹੀ ਤਾਂ ਮੈਂ ਗੱਲ ਕਰਦਾ ਨਾ, ਇਹੀ ਜਿਹੜੇ ਇਲਜ਼ਾਮ ਉਹਨਾਂ ਦੇ ਹੁੰਦੇ ਹੋਏ ਲੱਗਦੇ ਸੀ, ਇਹ ਇਲਜ਼ਾਮ ਬਾਦਲ ਦੇ ਹੁੰਦੇ ਹੋਏ ਵੀ ਲੱਗਦੇ ਸੀ, ਪਰ ਲੋਕ ਮੰਨਦੇ ਨਹੀਂ ਸੀ। ਨਹੀਂ ਜੀ, ਸਾਡੇ ਬਾਦਲ ਸਾਹਿਬ ਇਹ ਤਾਂ ਕੁਝ ਕਰ ਹੀ ਨਹੀਂ ਸਕਦੇ, ਐਵੇਂ ਦਾ ਕੁਝ ਨਹੀਂ ਹੋ ਸਕਦਾ। ਪਰ ਨਹੀਂ, ਹੁਣ ਹੋ ਗਿਆ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ। ਲੋਕਾਂ ਨੂੰ ਸਮਝ ਜਾਣਾ ਚਾਹੀਦਾ ਹੈ ਬਈ ਸਾਨੂੰ ਕਿਹੜੇ ਬੰਦਿਆਂ ਦੀ ਨਾਲ ਤੁਰਨਾ ਚਾਹੀਦਾ ਹੈ, ਕਿਹਦੀ ਸਪੋਰਟ ਕਰਨੀ ਚਾਹੀਦੀ ਹੈ, ਕਿਹਦੀ ਹਮਾਇਤ ਕਰਨੀ ਚਾਹੀਦੀ ਹੈ। ਹੁਣ ਅਸੀਂ ਸਾਰੇ ਰਲ ਕੇ ਇੱਕ ਨਵਾਂ ਅਕਾਲੀ ਦਲ ਲਿਆਵਾਂਗੇ, ਲੋਕਾਂ ਨੂੰ ਇੱਕ ਮਤਲਬ ਨਾਲ ਜੋੜਾਂਗੇ ਉਹਨਾਂ ਦੇ, ਤੇ ਉਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਉਹ ਅਕਾਲੀ ਦਲ ਇਹੋ ਜਿਹੇ ਕੰਮ ਨਹੀਂ ਕਦੇ ਵੀ ਕਰੂਗਾ ਵੀ ਕਿਤੇ ਡੇਰਿਆਂ ਵਾਲਿਆਂ ਦੇ ਪੈਰਾਂ 'ਚ ਗਿਰ ਗਿਆ।
हम सारे मिलकर अकाली दल ले आएंगे, मतलब सरबजीत खालसा का क्या रोल होगा इसमें?
ਨਹੀਂ, ਜੋ ਪੰਥ ਸਾਡੀ ਸੇਵਾ ਲਾਊਗਾ ਉਹ ਤਾਂ ਲਾਊਗਾ ਹੀ।
हाँ,
ਹਾਂ, ਮੈਂ ਤਾਂ ਕੋਈ ਪ੍ਰਧਾਨਗੀ ਦਾ ਅਹੁਦਾ ਨਹੀਂ ਮੰਗਦਾ।
नहीं, आप तो निर्दलीय जीते, अब पार्टी में जुड़कर अकाली दल के साथ एक नया अकाली दल बनाना है
ਹਾਂਜੀ ਹਾਂਜੀ, ਹਾਂ, ਪਾਰਟੀ ਬਣਾਵਾਂਗੇ ਨਾ, ਕਿਉਂਕਿ ਲੋਕੀ ਮੈਨੂੰ ਬਹੁਤ ਅਪਰੋਚ ਕਰਦੇ ਆ ਤੇ ਬਈ ਜੀ ਬਈ ਆਓ ਤੁਸੀਂ ਅੱਗੇ ਆਓ ਤੇ ਹੋਰਾਂ ਨਾਲ ਵੀ ਬਈ ਪਾਰਟੀ ਬਣਾਓ ਰਲ ਕੇ। ਅਸੀਂ ਅੰਮ੍ਰਿਤਪਾਲ ਨੂੰ ਨਾਲ ਲੈ ਕੇ, ਉਹਦੇ ਬਾਪੂ ਜੀ ਨੂੰ ਨਾਲ ਲੈ ਕੇ ਇੱਕ ਪਾਰਟੀ ਬਣਾਵਾਂਗੇ ਤੇ ਸਾਰਿਆਂ ਲਈ ਦਰਵਾਜ਼ੇ ਖੁੱਲੇ ਆ, ਜਿਹੜਾ ਮਰਜ਼ੀ ਆਵੇ।
और उसमें बात होगी जनता की, जनार्दन की।
ਬਿਲਕੁਲ ਬਿਲਕੁਲ ਜੀ, ਹੁਣ ਲੋਕਾਂ ਨੇ ਦੇਖ ਲਿਆ ਹੈ ਸਾਰਾ ਕੁਝ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਜੋ ਇਹ ਪਿਛਲੇ ਅਕਾਲੀ ਦਲਾਂ ਨੇ ਕੀਤਾ ਹੈ ਉਹ ਕੁਝ ਨਹੀਂ ਹੋਊਗਾ। ਉੱਥੇ ਸਿਰਫ ਸਿੱਖੀ ਦੀ ਚੜ੍ਹਦੀ ਕਲਾ ਲਈ ਹੋਊਗਾ। ਇਹਨਾਂ ਨੇ ਤਾਂ ਸਿੱਖੀ ਰੋਲਤੀ, ਬਾਬਿਆਂ ਦੇ ਪੈਰਾਂ 'ਚ ਬਹਿ ਕੇ ਤੇ ਜਮਾਂ ਹੀ ਰੋਲਤੀ ਇਹਨਾਂ ਨੇ ਤਾਂ ਸਿੱਖੀ।